ਅੱਜ ਵੀ ਲੱਖ ਤੋਂ ਵੱਧ ਫਾਰਮਰ ਅੱਜ ਅੱਜ ਇਹਦੇ ਵਿੱਚ ਵਿਜ਼ਿਟ ਕਰੂਗਾ ਸਾਰੇ ਦਿਨ ਦੇ ਵਿੱਚ ਸ਼ੋਅ ਦੇ ਵਿੱਚ ਦੇਖੋ ਇਹ ਸ਼ੋਅ ਜਿਹੜਾ ਪੰਜਾਬ ਦੇ ਕਿਸਾਨਾਂ ਵੱਲੋਂ ਲਾਇਆ ਜਾਂਦਾ ਕਿਸਾਨਾਂ ਲਈ ਲਾਇਆ ਜਾਂਦਾ ਔਰ ਇਹਦੇ ਵਿੱਚ ਨਵੇਂ-ਨਵੇਂ ਰਿਕਾਰਡ ਬਣਦੇ ਤੁਸੀਂ ਦੇਖੋ 82 ਲੀਟਰ 24 ਘੰਟਿਆਂ ਦੇ ਵਿੱਚ ਐਚਐਫ ਅਫਗਾਨੇ ਦੁੱਧ ਦਿੱਤਾ ਤੇ 55 ਲੀਟਰ ਜਰਸੀ ਗਾਨੇ ਦਿੱਤਾ ਤੇ ਪਲੂਨ ਨੇ ਜਿਹੜੀ 4 ਦੰਦ ਦਾ ਉਹਨੇ 68 ਲੀਟਰ ਦਿੱਤਾ ਤੇ 2 ਦੰਦ ਦਾ ਜਿਹੜੀ ਪਲੂਨ ਆ ਉਹਨੇ 55 ਲੀਟਰ ਦੁੱਧ ਦਿੱਤਾ ਇਹ ਸਾਰੇ ਨੈਸ਼ਨਲ ਰਿਕਾਰਡ ਨੇ ਇਹ ਸ਼ੋਅ ਦੇ ਵਿੱਚ ਕਿਉਂਕਿ ਏਸ਼ੀਆ ਦਾ ਸਭ ਤੋਂ ਵੱਡਾ ਸ਼ੋਅ ਆ ਨੇਸ਼ਨਲ ਰਿਕਾਰਡ ਬਣਦੇ ਆ ਔਰ ਪੰਜਾਬ ਬਰੀਡਰ ਸਟੇਟ ਆ ਔਰ ਪੰਜਾਬ ਕਮਰਸ਼ੀਅਲ ਡੈਰੀ ਫਾਰਮਰਾਂ ਦੀ ਸਟੇਟ ਆ ਤੇ ਮੈਂ ਕਹੂੰਗਾ ਐਕਚੁਅਲ ਦੇ ਵਿੱਚ ਇਹ ਡੈਰੀ ਸਟੇਟ ਆ ਕਿਉਂਕਿ ਤੁਸੀਂ ਕਿਤੇ ਵੀ ਬਾਹਰ ਜਾਣੇ ਹੋ ਉੱਥੇ ਵੀ ਬੈਕਯਾਰਡ ਨੂੰ ਨਹੀਂ ਜਿਹੜੇ ਕਮਰਸ਼ੀਅਲ ਡੈਰੀ ਫਾਰਮਰਾਂ ਦੀ ਸਟੇਟ ਹੁੰਦੀ ਉਹਨੂੰ ਲਿਖਿਆ ਜਾਂਦਾ ਵਿਸਕੋਂਸਨ ਜਾਣੇ ਹੋ ਉਹ ਉਹ ਮਤਲਬ ਡੈਰੀ ਸਟੇਟ ਆਫ ਅਮਰੀਕਾ ਅਸੀਂ ਕਹਿੰਦੇ ਡੈਰੀ ਸਟੇਟ ਆਫ ਇੰਡੀਆ ਇਹ ਜਿਹੜੀ ਪੰਜਾਬ ਆ ਤੇ ਇਹਦੇ ਵਿੱਚ ਨਵੇਂ ਜਿਹੜੇ ਬੱਚੇ ਬਹੁਤ ਆ ਰਹੇ ਆ ਤੇ ਇਹਦੇ ਵਿੱਚ ਜਿਹੜੇ ਫਾਰਮਰ ਨੇ ਇਹ ਤੋਂ 10 ਸਾਲਾਂ 20 10 ਸਾਲ ਪਹਿਲਾਂ 20 ਗਾਇਆਂ ਤੋਂ ਕੰਮ ਸ਼ੁਰੂ ਕੀਤਾ ਇਹ 100 100 150 ਗਾਇਆਂ ਦੇ ਮਾਲਕ ਬਣ ਗਏ ਆ ਔਰ ਇਹਦੇ ਵਿੱਚ ਸਾਰੇ ਹਿੰਦੁਸਤਾਨ ਨੂੰ ਗਾਇਆਂ ਜਾਂਦੀਆਂ ਨੇ ਵੇਖਦੀਆਂ ਉਹਦੇ ਚ ਸਭ ਵੱਡਾ ਯੋਗਦਾਨ ਇਸ ਸ਼ੋ ਦਾ ਵਾ ਕਿਉਂਕਿ ਜੇ 60% ਪੰਜਾਬ ਤੋਂ ਤੇ 40% ਸਾਰੇ ਦੇਸ਼ ਦੇ ਫਾਰਮਰ ਆਉਂਦੇ ਆ ਔਰ ਦੇਸ਼ ਦਾ ਕੋਈ ਇਹੋ ਜਿਹਾ ਫਾਰਮਰ ਨਹੀਂ ਹੁੰਦਾ ਜਿਹੜਾ ਇਸ ਸ਼ੋ ਨੂੰ ਵਿਜ਼ਿਟ ਨਹੀਂ ਕਰਦਾ ਹੈਗਾ ਸਾਰੀਆਂ ਸਟੇਟਾਂ ਚੋਂ ਆਉਂਦੇ ਆ ਤੇ ਇਹੀ ਇਹਦੀ ਸ਼ੋ ਦੀ ਕਾਮਯਾਬੀ ਹੈ ਕਿ ਇਹ ਸਾਡੇ ਜਿਹੜਾ ਬ੍ਰਾਂਡ ਬਣਿਆ ਵਾ ਬਰੀਡਿੰਗ ਦੇ ਵਿੱਚ ਵੀ ਸਾਡੀ ਗਾਂ ਵੇਖਦੀ ਆ ਤੇ ਜਿਵੇਂ ਦੁੱਧ ਵੀ ਸਾਡੀ ਪ੍ਰੋਡਿਊਸ ਆ ਤੇ ਗਾਂ ਵੀ ਸਾਡੀ ਪ੍ਰੋਡਿਊਸ ਆ ਬਸ ਅਸੀਂ ਸਭ ਤੋਂ ਬਾਕੀ ਇਹ ਸਾਡਾ ਜਿਹੜਾ ਸੁਨੇਹਾਵੇਂ ਮੇਲੇ ਦਾ ਜਿਹੜਾ ਆਮ ਖਪਤਕਾਰਾਂ ਲਈ ਸੁਨੇਹਾ ਦਾ ਸੁਨੇਹਾਵਾ ਵੀ ਜਿਹੜੇ ਆਪਾਂ ਐਡਲਟਰੇਸ਼ਨ ਤੇ ਜਿੰਨਾ ਮਰਜ਼ੀ ਰੋਲਾ ਪਾਈ ਜਾਈਏ ਉਹ ਬੜੇ ਸਾਡੇ ਜਿਹੜੇ ਕਾਨੂੰਨ ਆ ਉਹ ਬੜੇ ਕਮਜ਼ੋਰ ਨੇ ਸਜ਼ਾ ਨਹੀਂ ਮਿਲਦੀ ਆਪਾਂ ਲੋਕਾਂ ਨੂੰ ਅਵੇਅਰਨੈਸ ਲਈਏ ਅਵੇਅਰਨੈਸ ਲਾਉਣ ਲਈ ਅਸੀਂ ਇਸ ਕੀ ਸਾਰੇ ਆਪਣੇ ਮੇਲੇ ਦਾ ਥੀਮ ਵੀ ਸਾਡੇ ਜਿੰਨੇ ਬੋਰਡ ਵੀ ਲੱਗੇ ਆ ਤੇ ਉਹ ਲਿਖ ਰਹੇ ਆ ਅੱਗੇ ਵੀ ਅਸੀਂ ਇਹਦੇ ਤੇ ਕੰਮ ਕਰਾਂਗੇ ਵੀ ਸਾਰੇ ਖਪਤਕਾਰ ਆ ਜਿਹੜਾ ਪੈਕਟ ਬੰਦ ਦੁੱਧ ਪਨੀਰ ਕਿਉ ਖੋਆ ਉਹਨੂੰ ਵਰਤਣ ਜੀ ਕਿਉਂਕਿ ਜਦੋਂ ਤੁਸੀਂ ਪੈਕੇਟ ਵੰਦ ਲੈਨੇ ਹੋ ਕੰਪਨੀ ਜ਼ਿੰਮੇਵਾਰ ਹੁੰਦੀ ਹੈ ਜਿਹੜਾ ਹੁਣ ਪਨੀਰ ਆ 200 ਰੁਪਏ 250 ਰੁਪਏ ਮਾਰਕੀਟ 'ਚ ਮਿਲ ਰਿਹਾ ਤੇ 400 ਵਾਲਾ 250 ਨੂੰ ਮਿਲ ਰਿਹਾ ਤੇ ਉਹਦੇ ਵਿੱਚ ਜਦੋਂ ਦੀ ਫੜਿਆ ਜਾਂਦਾ ਉਹਦਾ ਕੋਈ ਗਾਰੰਟੀ ਵਾਰਸ ਨਹੀਂ ਕਿਉਂਕਿ ਉਹਦਾ ਕੋਈ ਬ੍ਰੈਂਡ ਨਹੀਂ ਹੈ ਇਸ ਕਰਕੇ ਜੇ ਕਿਸੇ ਨੇ ਵਧੀਆ ਤੁਸੀਂ ਐਡਲਟਰੇਸ਼ਨ ਤੋਂ ਬਚਣਾ ਵਾ ਤਾਂ ਜਿਵੇਂ ਵੇਰਕਾ ਦਾ ਐਈ ਹੋਰ ਕਿਸੇ ਕੰਪਨੀਆ ਦੇ ਤੁਸੀਂ ਪ੍ਰੋਡਕਟ ਲਿਓ ਤੇ ਇਸ ਕਰਕੇ ਫੇਰੀ ਇਹ ਐਡਲਟਰੇਸ਼ਨ ਨੂੰ ਨੱਥ ਪਾਈ ਜਾ ਸਕਦੀ ਹੈ ਇਹ ਸਾਡਾ ਸੁਨੇਹਾ ਧੰਨਵਾਦ ਮੇਰਾ ਮਹਿਕਮਾ ਤਾਂ ਦੁੱਧ ਉਤਪਾਦਕਾਂ ਦੇ ਨਾਲ ਹੈ ਇਹਨੂੰ ਵ ਇਦੇ ਵਿੱਚ ਸੁਧਾਰ ਕਿਵੇਂ ਕੀਤਾ ਜਾਵੇ ਜਿਹੜੀ ਹੈ ਮਿਲਾਵਟ ਤੇ ਡੁਪਲੀਕੇਟ ਉਹ ਦੂਸਰੇ ਇਹਖੜਤ ਹੈਲਥ ਮਿਨਿਸਟਰ ਨਾਲ ਜੁੜਿਆ ਹੋਇਆ ਪਰ ਫਿਰ ਵੀ ਸਰਕਾਰ ਹੋਣ ਦੇ ਨਾਂ ਤੇ ਜੇ ਕੋਈ ਇਹੋ ਜੀ ਥਾਂ ਕੋਈ ਪਤਾ ਲੱਗਦਾ ਹੈ ਤਾਂ ਅਸੀਂ ਉਹਦੇ ਉੱਤੇ ਕਾਬੂ ਪਾਉਣ ਤੇ ਤੁਹਾਨੂੰ ਵੱਧ ਤੋਂ ਵੱਧ ਸਜ਼ਾ ਦੇਵਾਉਣ ਦੇ ਲਈ ਸਰ ਸਜ਼ਾ ਨਹੀਂ ਹੁੰਦੀ ਇਹਦੇ ਤੇ ਥੋੜਾ ਜਿਹਾ ਜੁਰਮਾਨਾ ਕਰਕੇ ਛੱਡ ਦਿੰਦੇ ਉਹ ਜਿਹੜੀਆਂ ਕਿਉਂਕਿ ਬਾ ਲੰਮਾ ਸਮੇਂ ਤੋਂ ਪਹਿਲਾਂ ਜਿਹੜਾ ਐਕਟ ਉਸੇ ਮੁਤਾਬਕ ਹੈ ਇਹਦੇ ਲਈ ਹੁਣ ਸਰਕਾਰ ਸੋਚ ਵੀ ਰਹੀ ਹੈ ਵੀ ਕਈ ਥਾਵਾਂ ਤੇ ਬਹੁਤ ਥੋੜੇ ਜੇ ਨਾਰਮਲ ਜੇ ਜੁਰਮਾਨੇ ਹੋ ਕੇ ਫਿਰ ਦੁਬਾਰੇ ਲਾਇਸੈਂਸ ਲੈ ਜਾਂਦੇ ਆ ਇਹੋ ਜੀ ਗੱਲ ਨਾ ਹੋਵੇ ਉਹਨੂੰ ਸਜ਼ਾ ਵੀ ਹੋਵੇ ਤੇ ਜੁਰਮਾਨਾ ਵੀ ਵੱਧ ਹੋਵੇ ਇਹਦੇ ਬਾਰੇ ਚੱਲ ਰਹੀ ਹੈ ਕੋਈ ਨਾ ਕੋਈ ਅਸੀਂ ਜਿਹੜੀ ਇਹੋ ਜੀ ਗੱਲ ਬਣਾਈਏ ਜਿਹੜੀ ਇਹੋ ਜਿਹਾ ਕਾਨੂੰਨ ਆ ਜਾਏ ਜਿਹਦੇ ਨਾਲ ਜਿਹੜੀ ਇਹ ਰੋਕਥਾਮ ਹੋ ਜਾਈਏ ਇਹਦੇ ਚ ਮਲਾਪਟ ਖੁਰੀ ਚ ਸਾਡੇ ਲਈ ਸਾਰਿਆਂ ਲਈ ਚਾਹੇ ਉਹਦੇ ਵਿੱਚ ਮੈਂ ਵੀ ਆ ਤੁਸੀਂ ਵੀ ਆ ਹਰ ਇੱਕ ਲਈ ਘਾਤਕ ਸੀ ਜਿਹੜੀ ਚੀਜ਼ ਖਾਣ ਪੀਣ ਵਾਲੀ ਕਿਤੇ ਉਹ ਵੀ ਲੈਨੇ ਆ ਤੇ ਅਸੀਂ ਇਸ ਵਿਸ਼ਵਾਸ 'ਚ ਲੈਨੇ ਆ ਵੀ ਖਾਵਾਂਗੇ ਤੇ ਇਹਦੇ ਨਾਲ ਸਾਡੀ ਚਾਹੇ ਇੱਕ ਵਾਰੀ ਭੁੱਖ ਦੂਰ ਹੁੰਦੀ ਆ ਪਰ ਸਰੇ ਸਿਹਤ ਸਰੀਰ ਲਈ ਵੀ ਚਾਹੁੰਦੇ ਆ ਵੀ ਚੰਗੀ ਹੋਵੇ ਤੇ ਉਹਦੇ ਵਿੱਚ ਮਲਾਵਟ ਖੋਰੀ ਆਉਂਦੀ ਆ ਤੇ ਸਾਡੇ ਸਾਰਿਆਂ ਲਈ ਵੱਡਾ ਧੋਖਾ ਤੇ ਸਾਡੀ ਸਿਹਤ ਲਈ ਵੀ ਹਾਨੀ ਕਰਦਾ ਸਰ ਪੀਡੀਐਫ ਦੇ ਇਸ ਉਪਰਾਲੇ ਦੇ ਵਿੱਚ ਸਮਝਦਾ ਸਰਕਾਰਾਂ ਕੋਈ ਮਦਦ ਕਰਨੀ ਹੈ ਜਾਂ ਇਦਾਂ ਹੀ ਆਪਦੇ ਦਮ ਤੇ ਇਹ ਕਰਦੇ ਰਹਿਣਗੇ ਕੰਮ ਅ ਸ਼ੁਰੂ ਇਹਨਾਂ ਨੇ ਆਪਣੇ ਦਮ ਤੇ ਕੀਤਾ ਹੈ ਪਰ ਸਾਡੀ ਸਰਕਾਰ ਇਹਨਾਂ ਦੇ ਨਾਲ ਹੈ ਇਹਨਾਂ ਨੇ ਜੋ ਜੋ ਦੱਸਦੇ ਰਹਿਣਗੇ ਇਹਨਾਂ ਦੇ ਮੁਤਾਬਕ ਜੋ ਸਰਕਾਰ ਕਰ ਸਕਦੀ ਹੋਈ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਔਰ ਮੈਂ ਖੇਤੀਬਾੜੀ ਮਹਿਕਮਾ ਔਰ ਨਾਲ ਪਸ਼ੂ ਪਾਲਣ ਨੂੰ ਮਹਿਕਮਾ ਮੇਰੇ ਕੋਲੇ ਆ ਅਸੀਂ ਇਹਨਾਂ ਦਾ ਸਾਥ ਕਦੇ ਵੀ ਕੋਈ ਸਮੱਸਿਆ ਲੈ ਕੇ ਆਉਣਗੇ ਉਹਨਾਂ ਅੱਜ ਦੇਵਾਂਗੇ